ਸੋ ਅੱਜ ਇੱਕ ਅਹਿਮ ਗੱਲ ਪਤਾ ਲੱਗੀ, ਅਹਿਮ ਮੈਂ ਸਵੇਰੇ ਸੁਣ ਰਿਹਾ ਸੀ, ਸੁਨੀਲ ਜਾਖੜ ਜੀ ਮੇਰੇ ਬਾਰੇ ਬਹੁਤ ਮਾੜਾ ਬੋਲ ਰਹੇ ਸੀ। ਬਹੁਤ ਦੁੱਖ ਲੱਗਾ, ਕਿਉਂਕਿ ਮੈਂ ਸ੍ਰੀ ਸੁਨੀਲ ਜਾਖੜ ਜੀ ਬਹੁਤ ਸਤਿਕਾਰਯੋਗ, ਬਹੁਤ ਸਿਆਣੇ, ਬਹੁਤ ਸਮਝਦਾਰ ਸਮਝਦਾ ਸੀ, ਪਰ ਉਹ ਇਸ ਇੰਨੀ ਘਟੀਆ ਰਾਜਨੀਤੀ ਦੇ ਉੱਤੇ ਇੰਨੀ ਘਟੀਆ ਗੱਲ ਕਰਨਗੇ, ਸੋ ਬਹੁਤ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਪੰਜਾਬ ਆਏ, ਅਸੀਂ ਉਹਨਾਂ ਨੂੰ, ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ, ਉਹਨਾਂ ਦਾ ਸਵਾਗਤ ਕੀਤਾ। ਉੱਥੇ ਸਾਰੀ ਗੱਲਬਾਤ ਹੋਈ। ਉੱਥੇ ਮੈਂ ਕੋਈ ਆਪਣੇ ਬਾਰੇ ਨਹੀਂ ਗੱਲ ਰੱਖੀ, ਮੈਂ ਉਹਨਾਂ ਨੂੰ ਪੰਜਾਬ ਦੇ ਕਿਸਾਨ ਭਰਾਵਾਂ ਲਈ, ਪੰਜਾਬ ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਨੂੰ ਬਹੁਤ ਥੋੜਾ ਤੁਸੀਂ 1600 ਕਰੋੜ ਰੁਪਈਆ ਜਿਹੜਾ ਰਿਲੀਫ ਫੰਡ ਦੇ ਕੇ ਜਾ ਰਹੇ ਹੋ, ਬਹੁਤ ਥੋੜਾ ਹੈ, ਕਿਉਂਕਿ ਤੁਸੀਂ ਆਪ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਜਦੋਂ ਹਿਮਾਚਲ ਦਾ ਵੀ ਨੁਕਸਾਨ ਬਹੁਤ ਘੱਟ ਹੈ, ਹਿਮਾਚਲ ਦੇ ਨਾਲੋਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੈਂ ਦੇਖ ਕੇ ਆ ਰਿਹਾ। ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ 'ਚ ਦੱਸਿਆ। ਸੋ ਬਹੁਤ ਦੁੱਖ ਲੱਗਾ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ, ਉਹ ਤੇ ਸਾਨੂੰ ਪੰਜਾਬੀਆਂ ਨੂੰ, ਪੰਜਾਬ ਨੂੰ ਨਫ਼ਰਤ ਕਰਦੇ ਹੀ ਸੀ, ਪਰ ਕੱਲ ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਆ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ 2.75 ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ 3 ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ। ਉਹ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ ਤੇ ਪੰਜਾਬ ਦੇ ਬੀਜੇਪੀ ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਜੀ ਮੁੰਡੀਆਂ ਕੌਣ, ਮੈਨੂੰ ਤੇ ਪਤਾ ਨਹੀਂ ਉਹਨਾਂ ਕੋਲ ਕਿਹੜਾ ਡਿਪਾਰਟਮੈਂਟ। ਜੇ ਉਹਨਾਂ ਨੂੰ ਪੰਜਾਬ ਸਰਕਾਰ ਚਲਾਉਂਦੇ ਹੋਏ ਨੁਮਾਇੰਦਿਆਂ ਦਾ ਨਹੀਂ ਪਤਾ, ਜੇ ਉਹਨਾਂ ਨੂੰ ਇੰਨੀ ਉਹ ਨਫ਼ਰਤ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ, ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ? ਕਿਉਂਕਿ ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ, ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ, ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ 5 ਹਫ਼ਤੇ ਦੇ ਕਰੀਬ ਹੋ ਗਏ ਅਸੀਂ ਸਾਰੇ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਸੀ, ਖੜੇ ਹਾਂ, ਖੜੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ। ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ, ਆਉਣ ਵਾਲੀ ਹਾੜੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ, ਕਿਉਂਕਿ ਖੇਤਾਂ ਦੇ ਵਿੱਚ ਮਲਬਾ ਚੜ ਗਿਆ, ਮਿੱਟੀ ਚੜ ਗਈ, ਰੇਤਾ ਚੜ ਗਈ। ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ। ਕਈਆਂ ਦੇ ਖੇਤ ਰੁੜ ਗਏ, 5-5 ਫੁੱਟ, 7-7 ਫੁੱਟ ਟੋਏ ਪੈ ਗਏ। ਸੋ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ, ਕਿਉਂਕਿ ਕਿਸਾਨ ਭਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ। ਸੋ ਅੱਜ ਜੇ ਪੰਜਾਬੀਆਂ ਲਈ, ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤੇ ਉਹਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ, ਸੁਨੀਲ ਜਾਖੜ ਤੋਂ ਬਾਅਦ ਦੂਜੇ ਨੇਤਾਵਾਂ ਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ। ਅਸੀਂ ਪਹਿਲਾਂ ਹੀ 20,000 ਕਰੋੜ ਰਿਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ, ਚਲੋ ਦੇਰ ਬਾਅਦ ਆ ਰਹੇ ਹੋ, ਤੁਹਾਡਾ ਧੰਨਵਾਦ, ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤਾਂ ਸਾਨੂੰ 20,000 ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਿਲੀਫ ਫੰਡ ਦੇ ਕੇ ਜਾਇਓ, ਤਾਂ ਜੋ ਜਿਹਨਾਂ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ, ਜਾਨਾਂ ਚਲੀਆਂ ਗਈਆਂ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਬਹੁਤ ਸਾਰੇ ਪਰਿਵਾਰਾਂ ਦੇ ਘਰ ਢਹਿ ਗਏ, ਬਹੁਤ ਸਾਰੇ ਪਰਿਵਾਰਾਂ ਦੇ ਡੰਗਰ ਮਰੇ ਗਏ। ਸੋ ਇਹ ਬੇਨਤੀਆਂ ਲਈ ਕਿ ਜੇ ਤੁਸੀਂ 20,000 ਕਰੋੜ ਦਾ ਰਿਲੀਫ ਫੰਡ ਦਵੋਗੇ ਤੇ ਤਾਂ ਹੀ ਜਿਹੜਾ ਪੰਜਾਬ ਦੇ ਪੀੜਤ ਪਰਿਵਾਰਾਂ ਦੀ, ਇਸ ਕਿਸਾਨ ਭਰਾਵਾਂ ਦੀ, ਮਜ਼ਦੂਰ ਭਰਾਵਾਂ ਦੇ ਲਈ ਅਸੀਂ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ, ਕਿਉਂਕਿ ਬਰਾਬਰ ਪਹਿਲੇ ਵਾਲੇ ਸਥਾਨ ਤੇ ਤਾਂ ਨਹੀਂ ਲਿਆ ਸਕਦੇ, ਪਰ ਇਹਨਾਂ ਨੂੰ ਕੁਛ ਨਾ ਕੁਛ ਹੌਸਲਾ ਹੋ ਜਾਊਗਾ, ਇਹਨਾਂ ਨੂੰ ਦੁਬਾਰਾ ਖੇਤੀ ਕਰਨ ਯੋਗ ਹੋ ਜਾਣਗੇ, ਦੁਬਾਰਾ ਰੋਟੀ ਖਾਣ ਯੋਗ ਹੋ ਜਾਣਗੇ। ਪਰ ਜੇ ਮੈਂ ਮੰਗ ਕੀਤੀ ਹੈ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ, ਪਹਿਲੇ ਪ੍ਰਧਾਨ ਮੰਤਰੀ ਨੂੰ ਦੁੱਖ ਲੱਗਾ, ਉਸ ਤੋਂ ਬਾਅਦ ਸੁਨੀਲ ਜਾਖੜ ਜੀ ਨੂੰ। ਸੋ ਮੈਂ ਜਿਹੜੇ ਜਾਖੜ ਸਾਹਿਬ ਨੇ ਮੇਰੇ ਬਾਰੇ ਸ਼ਬਦ ਬੋਲੇ ਆ, ਇਸ ਤੋਂ ਸਾਫ਼ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ, ਆਮ ਘਰਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰ, ਇਹਨਾਂ ਨੂੰ ਨਹੀਂ ਪਸੰਦ ਆ ਰਹੇ। ਸੋ ਆਮ ਪੰਜਾਬ ਨੂੰ ਇਹਨਾਂ ਦਾ ਪਿਆਰ ਨਹੀਂ ਹੈ, ਨਫ਼ਰਤ ਹੈ ਇਹਨਾਂ ਨੂੰ। ਤੇ ਸੱਜੇ ਖੱਬੇ ਆਪਣੇ ਬੀਜੇਪੀ ਦੇ ਲੀਡਰ ਸਾਹਿਬਾਨ ਜਿਹੜੇ ਇਹਨਾਂ ਦੇ ਆਕਾ ਬਣੇ ਹੋਏ ਨੇ, ਉਹੀ ਦਿਖਦੇ ਆ। ਇਹ ਪੰਜਾਬ ਦੇ ਲੋਕਾਂ ਲਈ ਕੀ ਮੰਗ ਕਰਨਗੇ? ਸੋ ਮੈਂ ਹੀ ਅੱਜ ਤੁਹਾਡੇ ਸਾਹਮਣੇ ਇਹ ਗੱਲ ਰੱਖਣੀ ਸੀ ਪੰਜਾਬ ਦੇ ਲੋਕਾਂ ਦੇ ਲਈ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ, ਪਰ ਜਾਖੜ ਸਾਹਿਬ ਸਾਨੂੰ ਨਿਮਾਣਿਆਂ ਨੂੰ, ਸਾਨੂੰ ਸੇਵਾਦਾਰਾਂ ਨੂੰ ਇਹ ਨਹੀਂ ਜਾਣਦੇ। ਕਹਿੰਦੇ ਮੈਂ ਤੇ ਜਾਣਦਾ ਹੀ ਨਹੀਂ ਮੁੰਡੀਆਂ ਕੌਣ ਹੈ, ਕਿਹੜਾ ਮੰਤਰੀ ਹੈ ਇਹਦੇ ਕੋਲ। ਬਹੁਤ ਘਟੀਆ ਸ਼ਬਦਾਵਲੀ ਬੋਲੀ ਹੈ। ਸੋ ਬਹੁਤ ਸਤਿਕਾਰ ਕਰਦੇ ਸੀ, ਬਹੁਤ ਸਤਿਕਾਰਯੋਗ ਸੀ, ਪਰ ਇੰਨੀ ਘਟੀਆ ਬੋਲੀ ਬੋਲਣਗੇ ਇਹ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ।
मुंडिया साहब, मेरे दो सवाल हैं। एक मिनट जी, दो सवाल है मेरे मुंडिया साहब। सबसे पहला कि आपने जो रिलीफ पैकेज मांगा है सेंटर से, आपने 20,000 करोड़ का मांगा है, पर जो पंजाब सरकार ने प्रेजेंटेशन दी है उसमें आपने सिर्फ 13,800 करोड़ का बोला कि हमें नुकसान।
ਨਹੀਂ, ਉਸ ਟਾਈਮ
एक सेकंड, एक सेकंड, एक ये सवाल है भी ये गैप क्यों हैगा 6,000 करोड़ का? दूसरा मेरा सवाल है जी, डिजास्टर मैनेजमेंट फंड आपके पास कितना पड़ा है? आपके पास पीएम बोल के गए हैं 12,000 करोड़ है। जो आपके मंत्री हैं मिस्टर बरिंदर गोयल, उन्होंने उस दिन बोला 13,000 करोड़ है। कल चीमा साहब बोल के गए कि पैसा है ही नहीं। सो what is, आप रेवेन्यू मिनिस्टर हैं, बताएं कि पैसा है कितना?
ਦੇਖੋ
ਪਰ ਇਹ ਵੀ ਗੱਲ ਆਈ ਹੈ ਕਿ ਪੈਸਾ ਇਹ ਕਿਤੇ ਖਰਚ ਦਿੱਤਾ ਗਿਆ ਹੈਗਾ।
ਦੇਖੋ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜਾ SDRF ਦਾ ਪੈਸਾ ਤੁਸੀਂ ਗੱਲ ਕਰ ਰਹੇ ਹੋ, ਇਹ ਸਟੇਟ ਦਾ ਪੈਸਾ, ਇਹਦੇ ਬਾਰੇ ਆਪਾਂ ਸਟੇਟ ਦੇ ਵਿੱਚ ਲਾਉਣਾ, ਕਿੱਦਾਂ ਲਾਉਣਾ, ਉਹਦੇ ਬਾਰੇ ਬਾਅਦ ਚ ਗੱਲ ਕਰ ਰਹੇ ਨੇ। ਪਰ ਅੱਜ ਜਿਹੜੀ ਗੱਲ ਕੀਤੀ ਹੈ ਨਾ, ਅੱਜ ਜਿਹੜੀ ਮੰਗ ਕੀਤੀ ਹੈ, ਕੇਂਦਰ ਕੀ ਦੇ ਕੇ ਜਾ ਰਿਹਾ ਇੰਨੇ ਹਜ਼ਾਰਾਂ ਕਰੋੜ ਦੇ ਨੁਕਸਾਨ ਦੇ ਬਦਲੇ?
नहीं, केंद्र तो कह रहा है कि आपके पास 12,000 करोड़ है,
ਕੇਂਦਰ 12,000 SDRF ਦਾ ਪੈਸਾ ਹੈ, ਉਹ ਸਟੇਟ ਦਾ ਰਿਲੀਫ ਫੰਡ ਜਿਹੜਾ ਉਹ ਡਿਸਾਸਟਰ ਦਾ ਪੈਸਾ ਹੈ, ਜਿਹਦੇ ਵਿੱਚ ਵੀ ਬਹੁਤ ਸਾਰੀਆਂ ਇਹਨਾਂ ਨੇ ਹੱਥ ਬੰਨੇ ਹੋਏ ਆ ਕਿ ਇਹਨੂੰ ਇਸ ਤਰ੍ਹਾਂ ਯੂਜ਼ ਕਰਨਾ। ਉਹ ਤੇ ਅਸੀਂ ਕੰਟੀਨਿਊ ਕਰ ਹੀ ਰਹੇ ਹਾਂ। 12,000 ਕਰੋੜ ਹੈਗਾ, ਮੈਂ ਨਹੀਂ ਕਹਿੰਦਾ ਨਹੀਂ ਹੈਗਾ, ਉਹ ਅਸੀਂ ਕਰਾਂਗੇ।
आपने दिया तो सिर्फ 71 करोड़ है अभी तक,
ਫਿਰ ਉਹ ਜਿਹੜਾ ਹੁਣ ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਰਿਹਾ, ਉਹਦੇ ਲਈ ਕੇਂਦਰ ਸਰਕਾਰ ਉਹ ਹੁਣ ਥੋੜੀ ਦੇ ਕੇ ਗਏ ਨੇ 12,000।
ਨਹੀਂ, ਪਰ ਗਵਰਨਰ ਸਾਹਿਬ ਨੇ,
पहले 12,000 करोड़ रुपए यूटिलाइज करेंगे, उसके बाद।
12,000 ਯੂਜ਼ ਕਿੱਦਾਂ ਉਹਦੇ ਲਈ
ਹਰਦੀਪ ਜੀ, ਮੁੰਡੇ ਸਾਹਿਬ, ਇੱਕ ਮਿੰਟ, ਗਵਰਨਰ ਸਾਹਿਬ ਨੇ ਗੱਲ ਕਹੀ ਹੈ ਕਿ ਜਿਹੜਾ 1600 ਕਰੋੜ ਆਇਆ ਹੈਗਾ, ਉਹ ਟੋਕਨ ਮਨੀ ਹੈ, ਹਾਲੇ ਤਾਂ ਹੋਰ ਪੈਸਾ ਆਣਾ ਹੈਗਾ ਜਿੱਦਾਂ
ये इनिशियल है।
ਮੈਂ ਕਿਹਾ ਜੀ ਤੁਸੀਂ ਵੀ ਇੱਥੇ ਹੀ ਆ, ਅਸੀਂ ਵੀ ਇੱਥੇ ਹੀ ਆ।
ਸਰਕਾਰ ਕਹੇਗੀ।
ਬਹੁਤ ਕੁਝ ਕਹਿੰਦੇ ਨੇ, ਫਿਰ ਜੇ ਲੋੜ ਤੇ ਹੁਣ ਪੰਜਾਬੀਆਂ ਨੇ ਫਸਲਾਂ ਲਈ ਖੇਤ ਹੁਣ ਤਿਆਰ ਕਰਨੇ ਨੇ, ਉਹਨਾਂ ਨੇ ਆਪਣੀਆਂ ਸੱਤ ਹੇਠਾਂ ਹੁਣ ਜਾਣਾ, ਘਰ ਹੁਣ ਢਏ ਹੋਏ ਨੇ, ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਘਰ ਛੱਡ ਕੇ ਘਰਾਂ ਤੋਂ ਬੇਘਰ ਹੋਏ, ਉਹਨਾਂ ਨੂੰ ਘਰ ਅੱਜ ਲੋੜ ਹੈ ਕਿ ਜਾਂ ਮੋਦੀ ਸਾਹਿਬ ਦੇ ਦੁਬਾਰਾ ਟੋਕਨ ਮਨੀ ਤੋਂ ਲੈ ਕੇ ਫਿਰ ਉਹ ਇੰਤਜ਼ਾਰ ਕਰਾਂਗੇ ਵੀ ਕਦੋਂ।
ਮੁੰਡੀਆਂ ਸਾਹਿਬ, ਤੁਸੀਂ ਕਰ ਰਹੇ ਹੋ, ਤੁਸੀਂ ਕਿੰਨਾ ਪੈਸਾ ਰਿਲੀਜ਼ ਕੀਤਾ ਹੁਣ ਤੱਕ?
पैसा है क्यों नहीं खर्च कर रहे हैं आप?
ਤੁਸੀਂ ਪੈਸਾ ਕਿੰਨਾ
ਅਸੀਂ ਦੇਖੋ ਜੀ, ਅਸੀਂ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਫਸਲਾਂ ਦੀ ਗੱਲ ਕਰੀਏ ਕਿਸਾਨ ਭਰਾਵਾਂ ਦੀ, ਅਸੀਂ ਪਹਿਲਾਂ ਇਹਨਾਂ ਨੂੰ ਦਿੰਦੇ ਸੀ 15,000 ਪਰ ਏਕੜ। ਸੁਣੋ
नहीं,
ਟੋਟਲ ਕਿੰਨਾ ਕੀਤਾ ਹੈ?
ਸੁਣੋ, ਹੁਣ ਅਸੀਂ 20,000 ਪਰ ਏਕੜ ਦਾ ਮੁਆਵਜ਼ਾ ਇਹਨਾਂ ਨੂੰ ਦੇਣਾ ਸ਼ੁਰੂਆਤ ਕਰਨੀ ਹੈ।
आप पैसा बताएं कितना है मुंडिया साहब, ये तो हमें पता है, ये तो हमें पता है जी, आप पैसा 12,000 करोड़।
ਪੈਸਾ ਹੈ ਕਿੰਨਾ ਪਿਆ?
12,000 ਰੁਪਇਆ ਜਿਹੜਾ 12,000 ਮੈਂ ਕਹਿ ਰਿਹਾ ਇਹਦੇ ਬਾਰੇ, ਇਹ ਸਟੇਟ ਦਾ ਪੈਸਾ, ਇਹਦੇ ਲਈ ਬਾਅਦ ਚ ਗੱਲ ਹੋ ਜਾਏਗੀ, ਅਸੀਂ ਲੋਕਾਂ ਨੂੰ ਹੀ ਦੇਣਾ।
ਨਹੀਂ ਸਰ, ਹੁਣ ਤੱਕ
मेन चीज तो ही है।
ਇਹ ਤੇ ਕਹਿ ਰਹੇ ਨੇ, ਇਹ ਤੇ ਸਿਰਫ ਇਹਨਾਂ ਨੂੰ ਇਸ ਚੀਜ਼ ਦਾ ਦੁੱਖ ਲੱਗ ਰਿਹਾ ਹੈ ਕਿ ਇਹ ਸਾਡਾ 1600 ਕਰੋੜ, 1600 ਕਰੋੜ ਨੂੰ ਕਿਉਂ ਕਹਿ ਰਹੇ ਨੇ। ਹੁਣ ਦਿੱਤਾ ਹੀ 1600 ਕਰੋੜ ਤੇ ਅਸੀਂ ਉਹੀ ਗੱਲ ਕਰਾਂਗੇ।
ਨਹੀਂ, ਮੁੰਡੇ ਸਾਹਿਬ,
ਨਹੀਂ ਮੁੰਡੀਆਂ ਸਾਹਿਬ, ਇੱਕ ਤੁਸੀਂ ਕਹਿ ਰਹੇ ਹੋ 12, ਇੱਕ ਮਿੰਟ, ਤੁਸੀਂ ਕਹਿ ਰਹੇ ਹੋ 12,000 ਕਰੋੜ ਹੈਗਾ, ਕੱਲ ਹਰਪਾਲ ਸਿੰਘ ਚੀਮਾ ਸਾਹਿਬ ਕਹਿ ਕੇ ਅਸੀਂ ਹੈ ਨਹੀਂ।
ਇੱਕ ਮਿੰਟ ਮੁੰਡੀਆਂ ਸਾਹਿਬ, ਮੁੰਡੀਆਂ ਸਾਹਿਬ, ਪੰਜਾਬ ਦੇ ਵਿੱਚ ਡਿਜ਼ਾਸਟਰ ਆਇਆ, ਪੰਜਾਬ ਦੇ ਵਿੱਚ ਡਿਜ਼ਾਸਟਰ ਆਇਆ, ਤੁਸੀਂ ਡਿਜ਼ਾਸਟਰ ਵਾਸਤੇ ਪੈਸਾ ਮੰਗ ਰਹੇ ਹੋ ਨਾ ਮੈਡਮ?
और सर, ये 12,000 करोड़ आपकी किटी में कब आया और इसका क्या
ਮੈਂ ਜਿਹੜੀ ਗੱਲ ਪੰਜਾਬ ਦਾ ਜਿਹੜਾ
ਨਹੀਂ, ਇਹ 'ਚ ਸਰ ਇੱਕ ਕੁਐਸਚਨ ਸਪਸ਼ਟ ਹੈ। ਉਹ ਕਹਿੰਦੇ ਕਿ 12,000 ਕਰੋੜ ਤੁਹਾਡੇ ਕੋਲ ਪਹਿਲਾਂ ਪਿਆ, 1600 ਕਰੋੜ ਸਿੱਟ ਗਏ, 13,600 ਕਰੋੜ ਹੋ ਗਿਆ।
600 ਕਰੋੜ ਹੋ ਗਿਆ,
ਨਹੀਂ, ਫਿਰ ਇੱਕ ਪਾਸੇ ਦੇ ਕਹਿ ਰਹੇ ਨੇ ਕਿ ਅਸੀਂ ਟੋਕਨ ਮਨੀ ਦਿੱਤੀ ਹੈ।
ਔਰ ਤੁਸੀਂ ਕਿਹਾ, ਸੁਣ ਤਾਂ ਲਓ, ਸੁਣ ਤਾਂ ਲਓ, ਪਹਿਲਾਂ ਸੁਣ, ਸਵਾਲ ਤਾਂ ਪੂਰਾ ਕਰ ਲਓ। ਤੇ ਉਹ ਕਹਿੰਦੇ ਵੀ 13,299 ਕਰੋੜ ਰੁਪਏ ਦਾ ਤੁਸੀਂ ਖਰਚਾ ਬਣਾਇਆ ਕਿ ਇੰਨਾ ਕੁ ਨੁਕਸਾਨ ਸਾਡਾ ਹੋਇਆ, ਤੁਹਾਡੇ ਕੋਲ ਤਾਂ ਫਿਰ ਵੀ ਫਾਲਤੂ ਪੈਸਾ ਕਹਿੰਦੇ ਜੀ।
13,000 ਜਿਹੜਾ ਖਰਚਾ ਬਣਾਇਆ ਨਹੀਂ, 13,000 ਦਾ ਉਹਨਾਂ ਦੱਸਿਆ ਕਿ ਅੱਜ ਤੱਕ ਇੰਨਾ ਹੋ ਗਿਆ, ਇਹਦੇ ਹੋ ਰਿਹਾ ਨੁਕਸਾਨ, ਹਜੇ ਲੋਕਾਂ ਦੇ ਘਰ ਖੜੇ ਨੇ, ਹਜੇ ਪਾਣੀ ਦੇ ਵਿੱਚ ਖੜੇ ਨੇ, ਉਹ ਵੀ ਡਿੱਗਣਗੇ।
आपको
ਜਾਰੀ ਕਿੰਨਾ ਕੀਤਾ?
ਫਿਰ
7,000, आपको सिर्फ 6,000 करोड़ चाहिए।
ਮੁੰਡੀਆਂ ਸਾਹਿਬ, ਆਪਕੇ ਪਾਸ ਤੁਸੀਂ ਡਿਜ਼ਾਸਟਰ ਵਾਸਤੇ ਪੈਸਾ ਮੰਗ ਰਹੇ ਹੋ, ਪੰਜਾਬ ਵਿੱਚ ਡਿਜ਼ਾਸਟਰ ਆਇਆ ਹੋਇਆ ਹੈ, ਤੁਸੀਂ 12,000 ਕਰੋੜ ਤਾਂ ਖਰਚ ਨਹੀਂ ਰਹੇ, ਸੈਂਟਰ ਨੂੰ ਕਹਿੰਦੇ ਪਹਿਲੇ ਹੋਰ ਭੇਜ ਦਿਓ, ਤੁਸੀਂ ਪਹਿਲੇ ਉਹ ਕਿਉਂ ਨਹੀਂ ਖਰਚ ਰਹੇ?
ਉਹਦੇ ਡਿਸਾਸਟਰ ਵਾਸਤੇ ਸੁਣੋ, ਡਿਸਾਸਟਰ ਦੇ ਫੰਡ ਵਾਸਤੇ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਨੂੰ ਲੈਟਰ ਲਿਖੀ ਕਿ ਇਹਦੇ ਨੋਰਮਸ ਚੇਂਜ ਕਰਨ ਵਾਸਤੇ ਸਾਨੂੰ ਨੋਰਮਸ ਚੇਂਜ ਕਰਨਾ, ਉਹਦੀ ਹਦਾਇਤਾਂ ਨਹੀਂ ਹੈਗੀ ਨਾ, ਹਦਾਇਤਾਂ ਬੰਨੇ ਹੋਏ
ਸਰ, ਪੈਸਾ ਤਾਂ ਤੁਹਾਡੇ ਕੋਲ ਪਿਆ ਹੈ।
ਹਦਾਇਤਾਂ ਸਰ ਨੋਟੀਫਾਈ ਕਰਤਾ ਤੁਸੀਂ, ਡਿਜ਼ਾਸਟਰ ਨੋਟੀਫਾਈ ਕਰਤਾ, ਹੋਰ ਹਦਾਇਤਾਂ
ਉਹਦੇ ਵਿੱਚ, ਉਹਦੇ ਸੁਣੋ, ਉਹਦੇ ਲਈ ਸੁਣੋ, ਉਹਦੇ ਲਈ ਸੁਣੋ, ਤੁਸੀਂ ਸੁਣੋ ਤੁਸੀਂ, ਉਹਦੇ ਲਈ ਇਹ ਕਹਿ ਰਿਹਾ ਆਪ ਪੰਜਾਬ ਦੇ ਵਿੱਚ ਆਫਤ ਆਈ ਹੋਈ, ਤੁਸੀਂ ਮੰਨਦੇ ਹੋ ਨਾ ਆਫਤ ਆਈ ਇਸ ਟਾਈਮ, ਤੇ ਕੀ ਕਿਸਾਨ ਭਰਾਵਾਂ ਦੀ 4 4.5 ਲੱਖ ਦੀ ਜਿਹੜੀ ਹੈ ਫਸਲ ਬਰਬਾਦ ਹੋ ਗਈ, ਉਲਟੇ ਉਹਨਾਂ ਦੇ ਖੇਤ ਖਰਾਬ ਹੋ ਗਏ।
इसका मतलब जो ऑपोजिशन चार्ज लगा रहे हैं आप पे,
ਇਹ ਕਹਿ ਰਹੇ ਨੇ ਕਿ ਜਿਹੜਾ ਡਿਸਾਸਟਰ ਫੰਡ ਇਹ ਦਿੰਦੇ ਆ ਕੇਂਦਰ, ਇਹ ਕਹਿੰਦੇ ਆ ਜੀ ਉਹ 'ਚ 6500 ਰੁਪਇਆ ਦਿਓ, 6500 ਰੁਪਏ ਨਾਲ ਉਹਦਾ ਘਰ ਚੱਲ ਜੂਗਾ ਇੱਕ ਸਾਲ ਦਾ?
6500 नहीं है, 6500 नहीं है जी, 6800 है।
6500 ਰੁਪਇਆ ਪਰ ਏਕੜ, 68।
हाँ जी, it is not 6500. You as revenue minister, you should know the figure, sir.
Madam ਜੀ, ਨਹੀਂ, ਫਿਗਰ ਯਾਦ ਹੈ, ਮੈਂ ਕਹਿ ਰਿਹਾ ਵੀ 6800 ਮੋਟਾ ਮੋਟਾ ਦੱਸਿਆ, 6500 6800 ਰੁਪਇਆ ਦੇ ਰਿਹਾ।
Number one. तो सर, ये आपने
ਤੇ ਅਸੀਂ ਪਹਿਲਾਂ 15,000 ਦਿੱਤਾ, ਹੁਣ ਅਸੀਂ 20,000 ਅਨਾਉਂਸ ਕੀਤਾ, ਤੋਂ 20,000 ਅਨਾਉਂਸ ਲਈ ਉਹਨੂੰ 20।
सर पैसा है कितना? हमारा तो सीधा सीधा सवाल है कि आपके पास कितना पैसा पड़ा है।
ਮੈਡਮ ਜੀ, ਉਹ ਸਟੇਟ ਦਾ ਰਿਲੀਫ, ਸਟੇਟ ਦਾ
क्या ऑपोजिशन जो चार्ज लगा रही है वो कह रहे हैं कि ये पैसा आपने डाइवर्ट किया है, क्या आपने डाइवर्ट किया है?
ਨਹੀਂ, ਫਿਰ ਜੇ ਉਹ ਜਾ ਰਿਹਾ ਜੀ, ਜਾਣਾ ਹੁਣ ਸ਼ੁਰੂ ਕਰਨਾ ਮੁੱਖ ਮੰਤਰੀ ਸਾਹਿਬ ਨੇ।
ਨਹੀਂ ਨਹੀਂ ਨਹੀਂ, ਤੁਸੀਂ ਹੋਰ ਪਾਸੇ ਪੇਮੈਂਟ ਡਾਈਵਰਟ ਕੀਤੀ ਹੈ ਕਿ
ਹੁਣ ਤੱਕ ਕਿੰਨਾ ਜਾਰੀ ਕੀਤਾ? ਮੁੰਡੀਆਂ ਸਾਹਿਬ, ਇੱਕ ਗੱਲ ਤਾਂ ਦੱਸ ਦਿਓ, ਹੁਣ ਤੱਕ
ਉਹ ਤੁਸੀਂ
ਸਰ?
ਕਿੰਨਾ ਜਾਰੀ ਕੀਤਾ ਤੁਸੀਂ? ਟੋਟਲ ਪੈਸਾ ਕਿੰਨਾ ਜਾਰੀ ਕੀਤਾ? ਇਹ
ਸਾਡੇ
ਇਹ ਤੇ
ਫਿਗਰ ਤਾਂ ਦਿਓ।
ਕੋਲ 12,000 ਰੁਪਇਆ ਐਸਡੀਆਰਐਫ ਦਾ ਪੈਸਾ ਹੈਗਾ, ਉਹਦੇ ਲਈ ਇਹਨਾਂ ਨੇ ਹੱਥ ਬੰਨੇ ਹੋਏ ਆ ਕਿ
ਡਾਈਵਰਟ ਦਾ ਸਵਾਲ ਆ ਜਾਂਦਾ ਯਾਰ।
ਹੈਗਾ ਛੱਡ ਦੋ ਸਾਹਿਬ, ਜਾਰੀ
ਇਹਦੇ ਲਈ ਇਸ ਤਰ੍ਹਾਂ ਦੇਣਾ, ਅਸੀਂ ਜਿਹੜਾ ਮੰਗ ਰਹੇ ਆ।
ਸਰ, ਤੁਹਾਡੇ ਤੇ ਵਿਪਕਸ਼ ਚਾਰਜ ਲਗਾ ਰਿਹਾ ਕਿ 12,000 ਕਰੋੜ ਰੁਪਇਆ ਤੁਸੀਂ ਖਰਚ ਗਏ, ਸਟੇਟ ਅਦਰ ਖਰਚਾ ਖਰਚ ਗਈ, ਤੇ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਵੇ।
ਨਹੀਂ, ਅਸੀਂ
ਤੁਸੀਂ ਇਹ ਦੱਸੋ ਵੀ 12,000 ਕਰੋੜ ਰੁਪਇਆ ਪਿਆ ਹੈ ਤੇ
ਤਨਖਾਹਾਂ ਆਦਿ ਚ ਖਰਚ ਗਏ।
ਮੈਂ ਸਾਡੇ
ਪਿਆ ਕਿੱਥੇ ਹੈ ਜੀ?
12,000 है कि 13,000 है, ये भी क्लैरिफाई करो जी।
ਨਹੀਂ, 12,000 ਜਿਹੜਾ ਸਾਡੇ ਕੋਲ ਪਿਆ, ਸਟੇਟ ਕੋਲ ਪਿਆ, ਮੈਂ ਨਹੀਂ ਸਰਕਾਰ ਕੋਲ ਪਿਆ, ਕਿੱਥੇ ਪਿਆ?
ਸਰ, ਕਿੱਥੇ ਪਿਆ ਹੈ?
ਡਿਪਾਰਟਮੈਂਟ ਕੋਲ ਪਿਆ, ਸਰਕਾਰ ਕੋਲ ਪਿਆ।
नहीं, अगर पड़ा है आप उसको क्यों नहीं खर्च
ਨਹੀਂ ਸਰ,
ਮੈਂ ਕਹਿ ਰਿਹਾ ਪਿਆ, ਹੁਣ ਮੈਂ ਕਿੱਥੇ ਦੱਸਾਂ?
कर रहे हैं?
ਸਰਕਾਰ ਕੋਲ ਪਿਆ ਨਾ। ਮੇਰੀ ਗੱਲ ਸੁਣੋ, ਮੈਂ ਕਹਿ ਰਿਹਾ ਕਿ ਹੁਣ ਇਹ ਕੀ ਦੇ ਕੇ ਗਏ?
उसकी यूटिलाइजेशन कितनी हुई है?
1600 ਕਰੋੜ ਹਫ਼ਤੇ ਖਤਮ ਹੋ ਜੂਗੀ, ਲੋਕਾਂ ਦੇ ਖੇਤ ਬਣ ਜਾਣਗੇ, ਲੋਕਾਂ ਦੇ ਜਿਹੜੀ ਖੇਤੀ ਤਿਆਰ ਹੋ ਜੂਗੀ, ਲੋਕਾਂ ਦੇ ਘਰ ਬਣ ਜਾਣਗੇ 1600 ਕਰੋੜ ਨਾਲ।
नहीं
ਮੰਤਰੀ ਸਾਹਿਬ, 1600 ਕਰੋੜ ਰੁਪਇਆ ਜਿਹੜਾ ਦਿੱਤਾ, ਇੱਕ ਮਿੰਟ।
ਫਿਰ ਇਹਨਾਂ ਨੇ ਪੰਜਾਬ, ਸੁਣੋ, ਫਿਰ ਜੇ ਅਸੀਂ ਪੰਜਾਬ ਦੀ ਮੰਗ ਕੀਤੀ ਆ, ਫਿਰ ਇਹਨਾਂ ਨੇ ਪੰਜਾਬੀ ਦੀ, ਪੰਜਾਬ ਬੋਲੀ ਦੀ ਵੀ ਇਨਸਲਟ ਕੀਤੀ ਹੈ। ਫਿਰ ਇਹਨਾਂ ਨੇ ਮੇਰੀ ਇਨਸਲਟ ਕੀਤੀ ਹੈ ਕਿ ਨਹੀਂ, ਆਪਕੋ ਹਿੰਦੀ ਨਹੀਂ ਆਤੀ।
ਮੁੰਡੇ ਸਾਹਿਬ,
ਇਹ ਪ੍ਰਧਾਨ ਮੰਤਰੀ ਸੋਭਾ ਦਿੰਦੇ ਆ।
नहीं, छप गया मुंडिया साहब, ये छप गया।
ਮੁੰਡੇ ਸਾਹਿਬ, ਤੁਹਾਡੇ ਕੋਲ 12,000 ਕਰੋੜ ਪਿਆ ਹੈ, ਪਰ ਹੁਣ ਤੱਕ ਤੁਸੀਂ ਸਿਰਫ 150 ਕਰੋੜ ਹੀ ਖਰਚ ਕਰ ਚੁੱਕੇ ਹੋ।
नहीं, 71 बोला चीमा साहब ने।
ਐਡੇ ਵੱਡੇ 71, ਐਡੇ ਵੱਡੇ
71 ਹੀ ਹੈ।
ਨਹੀਂ, ਚੀਮਾ ਸਾਹਿਬ ਨੇ
ਡਿਜ਼ਾਸਟਰ ਦੇ ਵਿੱਚ
71 ਕਰੋੜ।
ਬੋਲਿਆ, ਮੈਂ ਉਹ ਨਹੀਂ ਕਹਿ ਰਿਹਾ, ਜੋ ਮੈਂ ਬੋਲਿਆ ਉਹ ਸੁਣੋ।
ਸਿਰਫ 71 ਕਰੋੜ ਹੀ ਕਿਉਂ ਖਰਚ ਹੋਇਆ?
ਚੀਮਾ ਸਾਹਿਬ ਨੇ ਕੱਲ ਇਹ ਵੀ ਕਿਹਾ ਕਿ ਪੈਸਾ ਹੈ ਹੀ ਨਹੀਂ।
ਨਹੀਂ, ਮੈਨੂੰ ਤੇ ਮੈਂ ਕਿੱਦਾਂ ਕਹਾਂ ਜੀ, ਮੇਰਾ ਡਿਪਾਰਟਮੈਂਟ ਦਾ ਪੈਸਾ ਹੈ।
ਤੇ ਸਿਰਫ 71 ਕਰੋੜ ਕਿਉਂ ਖਰਚ ਹੋਇਆ ਜੀ? ਇਹਦਾ ਜਵਾਬ ਦੇ ਦਿਓ।
मतलब आज की फिर तो खबर ये बनेगी कि भाई एक मंत्री बोल रहा है, दूसरा बोल रहा है ही नहीं है,
मतलब फाइनेंस मिनिस्टर
ਬਾਹਰ
रेवेन्यू वाला कह रहा है।
कह रहे सर को पैसा है नहीं, रेवेन्यू मिनिस्टर कह रहे पैसा हैगा।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਮੇਰੇ ਕੋਲ ਮੇਰੇ ਪ੍ਰਾਈਵੇਟ ਸੈਕਟਰੀ ਨੇ ਫਿਗਰ ਦੇ ਦਿੱਤੀ ਪੂਰੀ,
ਸਰ, 71 ਕਰੋੜ ਖਰਚ
ਹਾਂਜੀ,
12,128 ਕਰੋੜ ਰੁਪਈਆ ਆਪਣੇ ਕੋਲ।
ਤੇ ਸਿਰਫ ਸਰ 71 ਕਰੋੜ ਖਰਚ ਕੀਤਾ ਸਿਰਫ, ਸਰ ਸਿਰਫ 71।
ਹੈ ਚੀਮਾ ਸਾਹਿਬ, ਫਾਈਨਾਂਸ ਮਿਨਿਸਟਰ ਕਿਉਂ, ਫਾਈਨਾਂਸ ਮਿਨਿਸਟਰ ਕਿਉਂ ਕਹਿ ਰਿਹਾ ਕਿ ਸਾਡੇ
ਇੱਕ
ਭਾਜੀ, ਮੇਰੀ ਬੇਨਤੀ
ਕੋਲ
ਮਿੰਟ, ਇੱਕ ਮਿੰਟ
ਸੁਣੋ, ਅੱਜ ਜਿਹੜਾ ਮੈਂ ਜਿਹੜੇ ਮੁੱਦੇ ਤੇ ਪਿੱਛੇ, ਮੇਰੀ ਸੁਣੋ ਨਾ, ਮੇਰੀ ਅੱਜ ਸੁਣੋ, ਜੇ ਉਹ ਸੁਣੋ ਜੀ, ਉਹ ਸੁਣੋ, ਸੁਣੋ,
ਸਰ, ਇਹ ਦੱਸ ਦਿਓ ਜੀ 71, ਯਾਰ ਇੱਕ ਮਿੰਟ ਯਾਰ, ਓਏ ਇੱਕ ਮਿੰਟ ਕਰ ਜਾਓ ਯਾਰ, ਤੁਸੀਂ ਆਪਸ ਚ ਗੱਲਾਂ ਕਰਨ ਲੱਗ ਗਏ ਯਾਰ, ਉਹ ਸਵਾਲ ਆ ਲੈਣ ਦਿਓ ਯਾਰ।
ਇੱਕ ਇੱਕ ਕਰ ਜਵਾਬ ਦੇ ਦਿਓ, ਬੋਲੋ।
ਅੱਜ ਜਿਹੜੀ ਉਹ ਜਿਹੜੀ ਭਰਾਵਾ ਜਿਹੜੀ ਮੇਰੀ ਬੇਨਤੀ ਸੁਣੋ, ਮੇਰੀ ਗੱਲ ਸੁਣੋ।
ਸਰ 71 ਕਰੋੜ, ਸਰ ਸੁਣ ਲਓ ਸਵਾਲ, ਸਰ ਤੁਸੀਂ ਮੰਤਰੀ ਹੋ ਵੀ ਸਵਾਲ ਨਹੀਂ ਸੁਣ ਰਹੇ। 71 ਕਰੋੜ ਰੁਪਇਆ ਖਰਚ ਹੋਇਆ, ਸਿਰਫ 12,100 ਕੁਛ ਕਰੋੜ ਤੁਸੀਂ ਦੱਸ ਰਹੇ ਹੋ। ਕੀ ਕਾਰਨ ਹੈ ਕਿ 28% ਸਿਰਫ 71 ਕਰੋੜ ਖਰਚ ਕਰ ਚੁੱਕੀ ਸਰਕਾਰ?
ਭਾਜੀ, 71,000 ਕਰੋੜ ਰੁਪਈਆ ਅਜੇ ਖਰਚ ਕਿਸ ਚੀਜ਼ ਤੇ ਹੋਇਆ, ਉਹ ਸੁਣ ਤੇ ਲਓ।
ਆਓ ਦੱਸੋ ਨਾ।
ਮੈਂ ਬੋਲਣ ਨਹੀਂ 71 ਕਰੋੜ, 71 ਕਰੋੜ ਰੁਪਈਆ ਦਿੱਤਾ ਸੀਗਾ, ਜਿਹੜਾ ਉਸ ਮੌਕੇ ਉਹਨਾਂ ਨੂੰ ਰਾਸ਼ਨ ਚਾਹੀਦਾ ਸੀ, ਡੰਗਰਾਂ ਲਈ ਚਾਰਾ ਚਾਹੀਦਾ ਸੀ, ਉਹਨਾਂ ਦੀਆਂ ਜਾਨਾਂ ਬਚਾਉਣੀਆਂ ਜ਼ਰੂਰੀ ਸੀਗੀਆਂ।
71 ਕਰੋੜ,
ਉਸ ਟਾਈਮ ਤੇ ਨਾਲ ਦੀ ਨਾਲ 35.5 ਕਰੋੜ ਪਹਿਲਾਂ ਭੇਜਿਆ, 35.5 ਕਰੋੜ ਬਾਅਦ ਚ ਫਿਰ ਭੇਜਿਆ, 71 ਕਰੋੜ ਰੁਪਈਆ ਭੇਜਿਆ। ਪਰ ਜਿਹੜਾ ਹੁਣ ਜਿਹੜਾ ਫੰਡ ਜਿਹੜਾ ਉਹਨਾਂ ਨੂੰ ਜਾਰੀ ਹੋਣਾ, ਉਹਨਾਂ ਨੂੰ ਮੁਆਵਜ਼ਾ ਹੋਣਾ, ਸਪੈਸ਼ਲ ਗਿਰਦਾਵਰੀ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ 4 4.5 ਲੱਖ ਫਸਲਾਂ ਰੁੜ ਗਈਆਂ, ਉਹਦੇ ਬਦਲੇ ਦੇਣਾ, ਉਹਨਾਂ ਦੇ ਘਰਾਂ ਦੇ ਬਦਲੇ ਉਹਨਾਂ ਦੇ ਜਿਹੜੇ ਘਰ ਢਹਿ ਗਏ ਉਹ ਘਰ ਬਣਵਾ ਕੇ ਦੇਣੇ ਆ, ਜਿਹੜੀਆਂ ਉਹਨਾਂ ਦੇ ਜਾਨਾਂ ਚਲੀਆਂ ਗਈਆਂ ਉਹਦੇ ਬਦਲੇ ਦੇਣਾ, ਜਿਹੜੇ ਉਹਨਾਂ ਦੇ ਡੰਗਰ ਮਾਰੇ ਗਏ ਉਹਨਾਂ ਬਦਲੇ ਦੇਣਾ, ਤੇ ਨਾਲ ਦੀ ਨਾਲ ਉਹਨਾਂ ਦੀ ਜਾਨ ਬਚਾਉਣੀ, ਡੰਗਰਾਂ ਦਾ ਇਲਾਜ ਕਰਾਉਣਾ, ਸਾਰਾ ਕੁਝ ਕਰਨਾ। ਪਰ ਮੈਂ ਤੇ ਅੱਜ ਦੀ ਜਿਹੜੀ ਪੀਸੀ ਹੈ ਇਹ ਤਾਂ ਰੱਖੀ ਹੈ ਕਿ ਜਾਖੜ ਸਾਹਿਬ ਕਹਿ ਰਹੇ ਮੈਂ ਮੁੰਡੀਆਂ ਨੂੰ ਜਾਣਦਾ ਹੀ ਨਹੀਂ।
ਨਹੀਂ, ਉਹ ਸਾਰੇ ਮੁੰਡੀਆ ਸਾਹਿਬ, ਮੁੰਡੀਆ ਸਾਹਿਬ,
ਆਪਾਂ ਗੱਲ ਘੁਮਾ ਕੇ ਆਪਾਂ ਜਾਖੜ ਸਾਹਿਬ ਨੂੰ ਇਸ
ਮੁੰਡੀਆ ਸਾਹਿਬ, ਇਸ ਗੱਲ ਨਾਲ ਕੀ ਫਰਕ ਪੈਂਦਾ?
मुंडिया साहब, 12,000 करोड़, एक 12,000 करोड़ रुपया खर्च करेंगे, उसके बाद ही केंद्र से मांगेंगे ना।
ਮੁੰਡੀਆ ਸਾਹਿਬ, ਇਸ ਗੱਲ ਨਾਲ ਕੀ ਫਰਕ ਪੈਂਦਾ? ਤੁਸੀਂ ਇੱਕ ਮਿੰਟ, ਇੱਕ ਮਿੰਟ
आप तो पहले तो ये फंड है, इसको यूटिलाइज ही नहीं कर रहे हैं।
नहीं, नहीं, मैं यही तो कह रहा हूँ कि 12,000 करोड़ जिस हिसाब से वो कह रहा हूँ, नॉर्म चेंज करवाए ना हमारे, वो करने करते क्यों नहीं है?
आप कह रहे हैं 20,000 करोड़ रुपया दे दो।
12,000 करोड़ में से एक जमींदार को 6500 6500 रुपया दे देंगे तो उसकी खेती पूरी होगी एक साल
सर, जब तक नॉर्म चेंज नहीं होगी, आप रिलीफ नहीं भेजेंगे?
ਸਰ, ਜਿਹੜਾ ਸਰ ਹੋਰ ਪੈਸਾ ਵੀ ਆਊਗਾ, ਡਿਜ਼ਾਸਟਰ ਚ ਆਊਗਾ, ਉਸੇ ਨੋਰਮ ਦੇ ਤਹਿਤ
की? बहुत सारे, बहुत सारे ਬਹੁਤ ਕਦੋਂ
1600 ਕਰੋੜ
ਆਊਗਾ, ਉਸੇ
ਆਊਗਾ ਜੀ? ਕਦੋਂ ਆਊਗਾ?
ਰੁਪਈਆ ਵੀ ਇਸੇ
ਨੋਰਮ ਦੇ ਤਹਿਤ ਆਊਗਾ
ਕਦੋਂ ਆਊਗਾ?
ਨਾਮ ਚ ਆਇਆ।
ਹੁਣ ਕਿਉਂ ਨਹੀਂ ਦੇ ਕੇ ਗਏ?
ਸਰ। ਜਿਹੜਾ ਇੱਕ ਮਿੰਟ,
ਜਿਹੜਾ 1600 ਕਰੋੜ ਰੁਪਈਆ ਆਇਆ ਮੰਤਰੀ ਸਾਹਿਬ, ਉਹ ਵੀ ਉਹਨਾਂ ਤੇ ਵੀ ਇਹੀ ਸ਼ਰਤਾਂ ਸੀ,
ਨਹੀਂ, ਨਹੀਂ, ਨਹੀਂ
ਇਹੀ ਸ਼ਰਤਾਂ ਲੱਗਣੀਆਂ ਸਾਰੀਆਂ।
ਇਹੀ ਸ਼ਰਤਾਂ ਨੇ ਇੰਦਰਾ ਆਵਾਸ ਯੋਜਨਾ 'ਚ ਘਰ ਬਣਾਉਣੇ ਆ,
ਭਾਜੀ,
ਮੁੰਡੀਆ
ਉਹ ਕਿਹਨੇ ਖਰਚ ਹੋਏ?
ਅਸੀਂ ਇਹੀ ਤੇ ਆਪਣੇ ਡਿਸਾਸਟਰ ਫੰਡ ਨੂੰ ਨੋਰਮਸ ਚੇਂਜ ਕਰਨ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਉਹਨੂੰ ਐਪਲੀਕੇਸ਼ਨ ਲਿਖੀ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਕਰੋੜ ਦਾ ਨੁਕਸਾਨ ਹੈ ਲੋਕਾਂ ਦਾ, ਉਹਨੂੰ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਤੁਸੀਂ ਹਦਾਇਤਾਂ ਦਿੱਤੀਆਂ ਹੋਈਆਂ, ਹੱਥ ਬੰਨੇ ਹੋਏ ਆ, ਇਸ ਤਰ੍ਹਾਂ ਨਹੀਂ ਪੂਰਾ ਹੋ ਸਕਦਾ।
इसका मतलब है जी फाइनेंस
ਅੱਛਾ ਮੁੰਡੀਆਂ ਸਾਹਿਬ, ਇਸ ਗੱਲ
ਮੁੰਡੀਆਂ ਸਾਹਿਬ, ਫਿਰ ਪੰਜਾਬ ਜਿਹੜਾ ਹੈ ਉਹ
मिनिस्टर गलत कह रहे थे।
ਮੁੰਡੇ ਸਾਹਿਬ, ਤੁਸੀਂ ਮੰਨਦੇ ਹੋ ਕਿ ਵੀ
ਐਨਜੀਓ ਦੇ ਸਹਾਰੇ ਚੱਲੇਗਾ? ਐਨਜੀਓ ਨੇ ਤਾਂ ਅਸੈਸਮੈਂਟ ਵੀ ਸ਼ੁਰੂ ਕਰਤੀ ਹੈ, ਮੱਝਾਂ ਦੇਣੀਆਂ ਸ਼ੁਰੂ ਕਰਤੀਆਂ, ਉੱਥੇ ਤੋਂ ਘਰ ਬਣਾਉਣੇ ਸ਼ੁਰੂ ਕਰ ਦਿੱਤੇ।
ਨਹੀਂ, ਅਸੀਂ ਦੇਖੋ, ਇਹ ਪੰਜਾਬ ਹੈ। ਪੰਜਾਬ ਕਿਸੇ ਵੀ ਸਟੇਟ ਦੇ ਵਿੱਚ ਕੋਈ ਆਫਤ ਆਉਂਦੀ ਹੈ, ਸਭ ਤੋਂ ਅੱਗੇ ਵੱਧ ਕੇ ਆਉਂਦਾ। ਪੰਜਾਬੀ ਲੰਗਰ ਲਗਾਉਣ ਨੂੰ ਕਾਹਲੇ ਆ, ਪੰਜਾਬੀ ਸੇਵਾ ਕਰਨ ਨੂੰ ਕਾਹਲੇ ਆ। ਬਹੁਤ ਅੱਛੀ ਗੱਲ ਹੈ, ਪ੍ਰਮਾਤਮਾ ਦੀ ਕਿਰਪਾ ਹੈ। ਸੋ
ਸਰ ਸਟੇਟ ਫੇਲ ਕਰ
सर, जो बड़े बड़े
ਸਟੇਟ ਜਿਹੜਾ, ਸੁਣੋ, ਜਿਹੜਾ ਅਸੀਂ ਮੁਆਵਜ਼ਾ ਦੇਣਾ ਸਪੈਸ਼ਲ ਗਿਰਦਾਵਰੀਆਂ ਦੇ, ਜਿਹਦਾ ਹੱਕ ਬਣਦਾ ਉਹਦੇ ਘਰ ਘਰ ਜਾ ਕੇ, ਸਾਡੇ ਆਪ ਅਸੀਂ ਜਾ ਕੇ ਉਹਨਾਂ ਨੂੰ ਘਰ ਘਰ ਜਾ ਕੇ ਚੈੱਕ ਦੇਵਾਂਗੇ, ਅਫਸਰ ਸਾਹਿਬਾਨਾਂ ਨੂੰ ਨਾਲ ਲੈ ਕੇ।
ਰਹੀ ਹੈ ਆਪਣੇ ਆਪ ਨੂੰ ਯੂਟਿਲਾਈਜ਼ ਨਹੀਂ ਕਰ ਪਾ ਰਹੀ ਪੈਸਾ।
ਜੇ ਤੇ ਪਿਛਲੀਆਂ ਸਰਕਾਰਾਂ ਦੇ ਵਾਂਗ ਉਹ ਕੰਮ ਨਹੀਂ ਕਰਾਂਗੇ ਜੋ ਉਹ ਕਰਦੇ ਰਹੇ ਨੇ। ਅਸੀਂ ਤੇ ਜਿਹਨੇ ਖੇਤੀ ਕੀਤੀ ਹੈ, ਜਿਹਦਾ ਨੁਕਸਾਨ ਹੋਇਆ, ਉਹਨੂੰ ਅਸੀਂ ਚੈੱਕ ਵੀ ਦੇਵਾਂਗੇ। ਜਿਸ ਕਿਸੇ ਭੈਣ ਭਰਾ ਦਾ ਘਰ ਰੁੜਿਆ, ਉਹਨੂੰ ਘਰ ਵੀ ਦੇਵਾਂਗੇ, ਬਣਾ ਕੇ ਦੇਵਾਂਗੇ। ਜਿਸ ਕਿਸੇ ਦੇ ਡੰਗਰ ਚਲੇ ਗਏ, ਉਹਦੇ ਬਦਲੇ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਸੋ ਬੇਨਤੀ ਹੈ ਕਿ ਅੱਜ ਦਾ ਸੁਣੋ, ਅੱਜ ਦਾ ਜਿਹੜਾ ਮੇਰਾ ਮੇਨ, ਤੁਹਾਡਾ ਧੰਨਵਾਦ, ਤੁਸੀਂ ਸਾਰੇ ਆਏ।
ਸਰ, ਤੁਸੀਂ ਮੰਨਦੇ ਹੋ ਸਟੇਟ ਫੇਲ ਹੈ ਕਿ ਪੈਸਾ ਨਹੀਂ ਖਰਚ ਕਰ ਸਕਦੀ?
ਅੱਜ ਮੇਨ ਮੈਂ ਦੱਸਣਾ ਚਾਹੁੰਦਾ ਸੀ ਕਿ ਜਾਖੜ ਸਾਹਿਬ ਨੂੰ ਵੀ ਮੋਦੀ ਸਾਹਿਬ ਦੀ ਤਰ੍ਹਾਂ ਪੰਜਾਬ ਨਾਲ ਪਿਆਰ ਨਹੀਂ ਹੈ, ਨਫ਼ਰਤ ਹੈ। ਜਿਹੜਾ ਉਹ ਕਹਿੰਦੇ ਕਿ ਮੈਂ ਇਹਨਾਂ ਦੇ ਨਾ ਮੁੰਡੀਆਂ ਨੂੰ ਜਾਣਦਾ, ਨਾ ਮੈਨੂੰ ਪਤਾ ਮੁੰਡੀਆਂ ਤੋਂ ਮਹਿਕਮਾ ਕਿਹੜਾ। ਸੋ ਜਾਖੜ ਸਾਹਿਬ ਦੀ ਬਹੁਤ ਪੰਜਾਬ ਪ੍ਰਤੀ ਪਿਆਰ ਨਹੀਂ ਹੈ, ਸਾਫ਼ ਉਹਨਾਂ ਦੇ ਲਫ਼ਜ਼ਾਂ ਨੇ, ਉਹਨਾਂ ਦੇ ਹੰਕਾਰ ਨੇ ਦੱਸ ਦਿੱਤਾ। ਸੋ ਦੋਨੇ ਪਾਸੇ ਉਹਨਾਂ ਦੇ ਆਪਣੇ ਦੋਨੇ ਅੱਖਾਂ ਸਿਰਫ ਉਹਨਾਂ ਦੇ ਆਪਣੇ ਆਕਾ ਨੂੰ ਦੇਖਦੀਆਂ, ਸੋ ਉਹਨਾਂ ਦੇ ਮੋਦੀ ਜੀ ਨੂੰ ਦੇਖਦੀਆਂ ਜਾਂ ਬੀਜੇਪੀ ਨੂੰ ਦੇਖਦੀਆਂ।
जाखड़ साहब,
ਪਹਿਲਾਂ ਸ਼ੁਰੂ ਤੋਂ ਪੰਜਾਬ ਦਾ ਕਾਂਗਰਸ ਨਾਲ ਰਲ ਕੇ ਪੰਜਾਬ ਦਾ ਨੁਕਸਾਨ ਕਰਦੇ ਆਏ ਨੇ, ਅੱਜ ਉਹ ਬੀਜੇਪੀ ਚ ਜਾ ਕੇ
ਮੁੰਡੀਆਂ ਸਾਹਿਬ, ਇਹ ਸਿਆਸੀ ਬਿਆਨ, ਮੁੰਡੀਆਂ ਸਾਹਿਬ ਇੱਕ ਮਿੰਟ ਜੀ, ਇਹ ਕੋਈ ਉਹ ਲੈਕਚਰ ਵਾਲੀ ਗੱਲ ਨਹੀਂ ਹੈਗੀ। ਮੁੰਡੀਆਂ ਸਾਹਿਬ, ਮੈਨੂੰ ਇਹ ਦੱਸੋ ਕਿ ਮੁੰਡੀਆਂ ਸਾਹਿਬ ਬਾਰੇ ਉਹ ਕਹਿੰਦੇ ਨੇ ਕਿ ਉਹਨੂੰ ਹਿੰਦੀ ਆਉਂਦੀ ਆ ਜਾਂ ਪੰਜਾਬੀ ਆਉਂਦੀ ਆ, ਜਾਂ ਮੁੰਡੀਆਂ ਸਾਹਿਬ ਨੂੰ ਜਾਣਦਾ ਜਾਖੜ ਜਾਂ ਨਹੀਂ ਜਾਣਦਾ, ਇਹਦੇ ਨਾਲ ਕੋਈ ਪੰਜਾਬ ਨੂੰ ਫਰਕ ਪੈਂਦਾ? ਇਸ ਚੀਜ਼ ਨਾਲ ਕੋਈ ਫਰਕ ਹੁੰਦਾ ਕਿ ਮੁੰਡੀਆਂ ਸਾਹਿਬ ਨੂੰ ਨਹੀਂ ਜਾਣਦਾ ਤਾਂ ਪੰਜਾਬ ਦਾ ਕੋਈ ਬੱਚਤ?
ਸਰ, ਪੰਜਾਬ ਦੀ ਇਨਸਲਟ ਕਰਨਾ ਨਹੀਂ ਕੋਈ ਪੰਜਾਬ ਕੋ ਪੰਜਾਬ ਦੇ ਵਿੱਚ ਆ ਕੇ, ਪੰਜਾਬ ਦੇ ਵਿੱਚ ਆ ਕੇ, ਪੰਜਾਬ ਦੇ ਵਿੱਚ ਸੁਣੋ, ਸੁਣੋ, ਪਹਿਲੀ ਗੱਲ ਸੁਣੋ, ਜੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਜੀ ਆਏ, ਮੈਂ ਤੇ ਪੰਜਾਬ ਦੇ ਲੋਕਾਂ ਲਈ ਮੰਗ ਕੀਤੀ, ਕੋਈ ਆਪਣੇ ਤੇ ਨਹੀਂ ਕੀਤੀ।
ਤੁਸੀਂ ਮੈਨੂੰ ਇਹ ਦੱਸੋ ਕਿ ਪੈਸਾ ਕਿੰਨਾ ਜਾਰੀ ਕੀਤਾ
ਤੇ ਬੀਜੇਪੀ ਦੇ ਕਿਹੜੇ ਲੀਡਰ ਨੇ, ਬੀਜੇਪੀ ਦੇ ਕਿਹੜੇ ਲੀਡਰ ਨੇ ਮੰਗ ਕੀਤੀ ਕਿ 1600 ਕਰੋੜ ਥੋੜਾ ਹੋਰ ਦਿਓ?
ਉਹਨਾਂ ਨੇ ਦਿੱਤਾ ਫਿਰ ਤੁਸੀਂ
ਬੀਜੇਪੀ ਦੇ ਕਿਹੜੇ ਲੀਡਰ ਨੇ?
ਕਿਸਾਨਾਂ ਦਾ ਸਵਾਲ ਆ ਜੀ, ਜਿਹੜੀ ਤੁਸੀਂ ਗਿਰਦਾਵਰੀ ਕਰੋਗੇ, ਜਿਹੜੀ ਗਿਰਦਾਵਰੀ ਹੋ ਰਹੀ ਹੈ, ਮੰਨ
ਮੁੰਡੇ
एक मिनट, मुझे एक सवाल करना है।
ਲਓ ਮੈਂ ਠੇਕੇ ਤੇ ਲਈ ਹੈ ਜ਼ਮੀਨ, ਬਹੁਤ ਸਾਰੇ ਲੋਕ ਜਿਹੜੇ ਠੇਕੇ ਤੇ ਜ਼ਮੀਨ ਲੈ ਕੇ ਬਾਹਰ ਰਹੇ ਨੇ, ਉਹਨਾਂ ਦੀ ਬੀਜੀ ਹੋਈ ਆ, ਉਹ ਜਿਹੜੇ ਜੇ ਫਾਰਮ ਆ ਜਾਂ ਦੂਜਾ ਮਾਲਕੀ ਆ ਤਾਂ ਉਹ ਮਾਲਕ ਦੀ ਆ, ਉਹ ਕਿਹਨੂੰ ਫੰਡ ਜਾਏਗਾ?
ਜਿਨ੍ਹਾਂ ਨੇ ਠੇਕੇ ਤੇ ਲੈ ਕੇ, ਜਿਹਨੇ ਠੇਕੇ ਤੇ ਲਈ ਹੈ, ਜਿਹਨੇ ਮਿਹਨਤ ਕੀਤੀ ਹੈ, ਜਿਹਨੇ ਫਸਲ ਬੀਜੀ ਹੈ, ਉਹ ਕਮੇਟੀ ਬਣਾ ਕੇ ਉਸ ਕਿਸਾਨ ਭਰਾ ਨੂੰ ਹੀ ਜਿਹੜਾ ਉਹਦਾ ਮੁਆਵਜ਼ਾ ਜਾਊਗਾ।
ਠੇਕੇ ਤੇ ਲਈ ਆ ਕਿਉਂਕਿ ਮਾਰ ਉਹਦੀ ਹੋਣੀ ਜੀ ਜੀ।
ਜਿਹਨੇ ਮਿਹਨਤ ਕੀਤੀ ਹੈ, ਜਿਹਨੇ ਖੇਤੀ ਕੀਤੀ ਹੈ, ਉਹਨੂੰ ਜਾਊਗਾ। ਜਿਸ ਦੇ ਨਾਂ ਤੇ ਜ਼ਮੀਨ ਹੈ, ਉਹਨੂੰ ਪੂਰਾ ਚੈੱਕ ਕਰਵਾ ਕੇ।
ਮੁੰਡੀਆਂ ਸਾਹਿਬ, ਤੁਸੀਂ ਮੰਨਦੇ ਹੋ ਕਿ
ਗਰਦਾਵਰੀ ਉਹਦੇ ਲਈ ਪਟਵਾਰੀ ਲਾਵਾਂਗੇ, ਨਾਲ ਤਹਿਸੀਲਦਾਰ ਲਗਾਵਾਂਗੇ, ਨਾਲ ਡੀਸੀ ਸਾਹਿਬਾਨ ਦੀ, ਨਾਲ ਹੀ ਉੱਥੋਂ ਦੇ ਲੋਕਲ ਸਰਪੰਚ ਨੂੰ ਨਾਲ ਲਵਾਂਗੇ ਕਿ ਇਸ ਜ਼ਮੀਨ ਦੇ ਉੱਤੇ ਕਿੰਨੇ ਖੇਤੀ ਕੀਤੀ ਹੈ, ਉਹਦੇ ਅਕਾਊਂਟ 'ਚ ਪੈਸੇ ਪਾਉਣੇ। ਬਹੁਤ ਧੰਨਵਾਦ।
ਮੁੰਡੀਆਂ ਤੁਸੀਂ ਮੰਨਦੇ ਹੋ ਕਿ ਸਟੇਟ ਗਵਰਨਮੈਂਟ ਫੇਲ ਹੈ, ਸਟੇਟ ਗਵਰਨਮੈਂਟ ਫੇਲ ਹੋ ਗਈ ਪੈਸਾ ਯੂਟਿਲਾਈਜ਼ ਕਰਨ ਚ? ਤੁਸੀਂ ਮੰਨਦੇ ਹੋ ਕਿ ਸਟੇਟ ਗਵਰਨਮੈਂਟ ਪੈਸਾ ਯੂਟਿਲਾਈਜ਼ ਕਰਨ ਚ ਫੇਲ ਹੋ ਗਈ?
ਕਿਉਂ ਫੇਲ ਹੋ ਗਈ ਜੀ? ਪਹਿਲੇ ਦਿਨ ਤੋਂ ਪਹਿਲੇ ਦਿਨ ਤੋਂ 71 ਨਹੀਂ,
ਤੁਸੀਂ ਸਰ 71 ਕਰੋੜ ਖਰਚ ਕੀਤਾ, 12,000 ਕਰੋੜ ਤੋਂ 71 ਕਰੋੜ ਖਰਚ ਕੀਤਾ ਜੀ 28 ਦਿਨਾਂ 'ਚ।
इनके साथ जुड़ता सवाल है, आपके जो डीसीज हैं वो फिलैंथ्रोपिस्ट को लेटर लिख रहे हैं।
ਦੇਖੋ ਅੱਜ ਹਜੇ ਫਿਲਹਾਲ ਉਹਨਾਂ ਦੀਆਂ ਜਾਨਾਂ ਬਚਾਉਣੀਆਂ ਜ਼ਰੂਰੀ ਸੀਗੀਆਂ, ਫਿਲਹਾਲ ਉਹਨਾਂ ਨੂੰ ਪਾਣੀ ਚੋਂ ਕੱਢਣਾ ਜ਼ਰੂਰੀ ਸੀਗਾ, ਫਿਲਹਾਲ ਉਹਨਾਂ ਦੇ ਡੰਗਰਾਂ ਨੂੰ ਚਾਰਾ ਪਹੁੰਚਾਉਣਾ ਜ਼ਰੂਰੀ ਸੀ, ਉਹਦੇ ਲਈ 71 ਕਰੋੜ ਯੂਜ਼ ਹੋਇਆ ਫਿਲਹਾਲ। ਨਾ ਕਿ ਉਹਨਾਂ ਨੂੰ ਅਸੀਂ ਜਿਹੜੇ ਮੁਆਵਜ਼ੇ ਦੇਣੇ ਸ਼ੁਰੂ, ਮੁਆਵਜ਼ੇ ਹੁਣ ਸ਼ੁਰੂਆਤ ਹੋਣੇ ਆ, ਪਾਣੀ ਹੁਣ ਥੱਲੇ ਆ ਰਿਹਾ, ਹਜੇ ਵੀ ਪਾਣੀ ਪ੍ਰੋਪਰ ਪਾਣੀ ਹਜੇ ਵੀ ਮੇਰੀ ਬੇਨਤੀ ਸੁਣੋ, ਹਜੇ ਵੀ ਪ੍ਰੋਪਰ ਪਾਣੀ ਥੱਲੇ ਨਹੀਂ ਆ ਰਿਹਾ।
मुआवजे दीजिए। आपके जो डीसीज हैं वो बार बार सब फिलैंथ्रोपिस्ट को चिट्ठियां लिख रहे हैं, ऑफिशियल लेटर्स लिखे जा रहे हैं, उनसे मांगा जा रहा है कि उनको पैसा दो। क्या सरकार के पास पैसा नहीं है? आप जो कॉर्पोरेट हाउसेस से बड़े बड़े फिलैंथ्रोपिस्ट से पैसा मांग रहे हैं।
नहीं, केंद्र का मतलब पंजाब प्रति इतना ही प्यार है कि हिमाचल और खुद कह रहे हैं कि हिमाचल और पंजाब में ज्यादा नुकसान हुआ है, हिमाचल में कम हुआ है। क्या केंद्र 1600 करोड़ रुपया दे के, रिलीफ फंड दे के खत्म हो जाएगी, इतने किनारा कर देगी और फिर बोलेगी आपको हिंदी नहीं आती? उसमें मैंने पंजाब के लिए मांग रहा था तो उसमें मैंने अपने लिए क्या मांग रहा था, तो वो कह रहे हैं आपको हिंदी नहीं आती, हिंदी सीखिए। तो ਮੈਂ ਤਾਂ ਪੰਜਾਬ ਦੇ ਕਿਸਾਨ ਭਰਾਵਾਂ ਲਈ, ਪੰਜਾਬ ਦੇ ਮਜ਼ਦੂਰ ਭਰਾਵਾਂ ਲਈ ਜਿਹੜੀ ਮੰਗ ਹੈ ਉਹ ਕਰਦਾ ਰਹਿਣਾ, ਚਾਹੇ ਮੇਰੀ ਇੱਥੇ ਜਾਨ ਚਲੀ ਜਾਵੇ। ਅਸੀਂ ਸੇਵਾ ਕਰਨ ਵਾਸਤੇ ਆਏ ਹਾਂ, ਸੇਵਾ ਕਰਨੀ ਆ। ਆਮ ਘਰਾਂ ਦੇ ਮੁੰਡੇ, ਜੇ ਜਾਖੜ ਸਾਹਿਬ ਉਹਨਾਂ ਨੂੰ ਨਹੀਂ ਜਾਣਦੇ, ਉਹਨਾਂ ਦਾ ਧੰਨਵਾਦ, ਪਰ ਅਸੀਂ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਹਾਂ, ਲੋਕਾਂ ਦੇ ਸੇਵਾਦਾਰ ਹਾਂ, ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਪੈਸਾ।